ਭਾਈ ਗੁਰਜੀ ਕੀ ਫਤਿਹ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਪਿੰਡੂ ਜੱਟਰ ਰਿਕਾਰਡਸ ਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ ਅਸੀਂ ਪਹਿਲਾਂ ਸਾਫ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪਾਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਹਜਾ ਪਰਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੇ ਚੱਲ ਪਾਣਗੇ ਸਾਡਾ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੇ ਚੱਲ ਪੂਗੀ ਚਲੋ ਸਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੀ ਆ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੋ ਥੋੜੇ-ਬੋਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਪਾਉਣ ਲੱਗ ਜਾਂਗੇ ਸਹੀ ਸਾਫ਼ ਸੁਥਰੀ ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ਼ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਣੇ ਚੈਨਲ ਦੇ ਉੱਤੇ ਪਿੰਡੂ ਜੈਟਰ ਰਿਕਾਰਡਸ ਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕੇ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆ ਸ਼ੁਰੂ ਕਰਤੀ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਹੈ ਤੇ ਆਪਾਂ ਉਹ ਦੁਬਾਰਾ ਨਹੀਂ ਪੋਸਟ ਕਰਦੇ ਤੇ ਤੁਸੀਂ ਮੇਰੀ ਆਈਡੀ ਦੇਖ ਕੇ ਦੇਖ ਸਕਦੇ ਹੋ ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ ਕੋਈ ਉਹੋ ਜੀ ਵੀਡੀਓ ਨਹੀਂ ਹੈਗੀ ਇਹਨਾਂ ਨੇ ਸਿੱਧਾ ਮੇਰੇ ਤੋਂ ਇਤਰਾਜ਼ ਕੀਤਾ ਸੀ ਕਿ ਵੈਦ ਵਾਲੀ ਵੀਡੀਓ ਵੈਦ ਵਾਲੀ ਵੀਡੀਓ ਆਪਾਂ ਆਪਾਂ ਬੰਦ ਕਰ ਦਿੱਤੀ ਹੋਈ ਹੈ ਉਸ ਦਿਨ ਹੀ ਡਿਲੀਟ ਕਰ ਦਿੱਤੀ ਅਸੀਂ ਜਿੱਦ ਨੇ ਇਹਨਾਂ ਨੇ ਪੁਲਿਸ ਕੰਪਲੇਟ ਤੇ ਸਾਡੇ ਕੋਲ ਜਾ ਕੇ ਮਾਫੀ ਮੰਗਾਈ ਸੀ ਉੱਥੇ ਵੀ ਆਪਾਂ ਉੱਥੇ ਵੀ ਵੀਡੀਓ ਡਿਲੀਟ ਕਰ ਦਿੱਤੀ ਅਸੀਂ ਬਾਕੀ ਹੋਰ ਵੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਸੀਗਾ ਮੈਂ ਨਹੀਂ ਕੀਤੀ ਸੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਕਿ ਇਹਨਾਂ ਨੇ ਦੁਬਾਰਾ ਫੇਰ ਮੈਨੂੰ ਕਹਿ ਰਹੇ ਨੇ ਕਿ ਤੁਸ ਤਾਨੂੰ ਤੁਹਾਨੂੰ ਤੁਹਾਨੂੰ ਆਪਾਂ ਐਦਾਂ ਤੁਹਾਡੀ ਲਾਸ਼ ਵੀ ਨਹੀਂ ਲੱਭਣੀ ਤੁਹਾਨੂੰ ਇੱਥੇ ਆਪਾਂ ਐਦਾਂ ਕਰ ਦਾਂਗੇ ਤੁਹਾਡਾ ਐਦਾਂ ਕਰ ਦਾਂਗੇ ਇਹ ਨਾ ਸਮਝਣਾ ਇੱਕ ਜਗ੍ਹਾ ਤੇ ਪਾਰਕਿੰਗ ਹੈ ਕਿੰਨੀ ਜਗ੍ਹਾ ਤੇ ਪਾਰਕਿੰਗ ਹੈਗੀ ਹੈ ਕੀ ਸਮਝ ਤੁਹਾਡੇ ਵੱਲੋਂ ਵੀਡੀਓ ਰੀਡ ਵੀ ਕੀਤੀ ਗਈ ਹੁਣ ਤੁਹਾਡੇ ਵੱਲੋਂ ਉਸ ਤਰ੍ਹਾਂ ਦੀ ਵੀਡੀਓ ਨਹੀਂ ਬਣਾਈ ਜਾਂਦੀ ਤਾਂ ਟਾਰਗੇਟ ਕੀਤਾ ਜਾਂਦਾ ਹੈ ਮੈਂ ਮੈਂ ਉਹੀ ਤਾਂ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੇ ਮੈਨੂੰ ਕਿਉਂ ਕਹਿ ਰਹੇ ਸਾਰੇ ਜਨਨ ਕਿ ਦੂਜਾ ਨੰਬਰ ਤੁਹਾਡਾ ਦੂਜਾ ਨੰਬਰ ਤੁਹਾਡਾ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਮੈਂ ਜੇ ਮੈਂ ਨਹੀਂ ਉਹ ਜੀ ਵੀਡੀਓ ਪਾ ਰਹੀ ਲੋਕੀ ਚੋਕ ਚੋਕ ਕੇ ਆਪਣੇ ਪੇਜਾਂ ਤੋਂ ਉਹੀ ਵੀਡੀਓ ਪਾਈ ਜਾ ਰਿਹਾ ਮੈਂ ਮੈਂ ਕਹਿਣਾ ਚਾਹਨੀ ਹਾਂ ਕਿ ਮੇਰੇ ਅਕਾਊਂਟ ਤੇ ਉਹ ਚੀਜ਼ ਨਹੀਂ ਹੈਗੀ ਮੈਂ ਡਬਲ ਮੀਨਿੰਗ ਵੀਡੀਓ ਨਹੀਂ ਪਾ ਰਹੀ ਮੈਂ ਬੰਦ ਕਰ ਦਿੱਤੀ ਹੋਈਆਂ ਤੇ ਪਲੀਜ਼ ਮੈਨੂੰ ਉਹ ਚੀਜ਼ ਨਾਲ ਨਾ ਕੰਪੇਅਰ ਕੀਤਾ ਜਾਵੇ ਤੇ ਨਾ ਮੈਨੂੰ ਕਿਹਾ ਜਾਵੇ ਇੱਕ ਤੁਹਾਡੇ ਵੱਲੋਂ ਕਿਹਾ ਕਿ ਮੇਰਾ ਪਰਿਵਾਰ ਮੇਰੇ ਨਾਲ ਹੈ ਕਿ ਤੁਹਾਨੂੰ ਕਿਸ ਨਾਲ ਹੈਗਾ ਹੈਗਾ ਪਰ ਕਿਥੇ ਜਿੱਥੇ ਆ ਬੰਦੇ ਮਾਰ ਹੀ ਦਿੰਦੇ ਆ ਹਰ ਕਿਨੂ ਤੇ ਉਹ ਮੇਰਾ ਪਰਿਵਾਰ ਕਰੇਗਾ ਕੀ ਹਾ ਜੇ ਮੇਰੇ ਪਰਿਵਾਰ ਨੂੰ ਹੀ ਕੁਛ ਹੋ ਗਿਆ ਤਾਂ ਫਿਰ ਮੈਂ ਕੀ ਕਰਾਂਗੀ ਸਾਹਿਬ ਜੀ ਕੋਲੋਂ ਇੱਕ ਕੋਈ ਕਹਾ ਗਿਆ ਕਿ ਪਾਰਕਿੰਗ ਇੱਕ ਨੇ ਕਿ ਪਾਰਕਿੰਗ ਕਈ ਹੈਗੀਆਂ ਉਹਨਾਂ ਨੇ ਆ ਹੀ ਕਿਹਾ ਹੈ ਕਿ ਪਾਰਕਿੰਗ ਇੱਕ ਨਹੀਂ ਹੈਗੀਆਂ ਪਾਰਕਿੰਗ ਬੰਤੂ ਹੈਗੀਆਂ ਨੇ ਕਿ ਜਿੱਥੇ ਤੁਹਾਨੂੰ ਆਪਾਂ ਨਾਪ ਸਕਦੇ ਆ ਤੁਸੀਂ ਸਮਝ ਸਕਦੇ ਹੋ ਉਹਨਾਂ ਦੀ ਵੀਡੀਓ ਦੇਖ ਸਕਦੇ ਹੋ ਉਹਨਾਂ ਨੇ ਖੁੱਲਾ ਟਾਰਗੇਟ ਦਿੱਤਾ ਸਾਨੂੰ ਕਿ ਤੁਹਾਨੂੰ ਆਪਾਂ ਮਾਰ ਸਕਦੇ ਆ ਤੁਹਾਨੂੰ ਆਪਾਂ ਜਿੱਥੇ ਮਰਜ਼ੀ ਲੱਗ ਕੇ ਮਾਰ ਸਕਦੇ ਆ ਕਾਲ ਵਗੈਰਾ ਹੀ ਤੁਹਾਨੂੰ ਮੈਨੂੰ ਕਾਲਸ ਪਹਿਲਾਂ ਆਈਆਂ ਆਂਦੀਆਂ ਹੀ ਬੜੀਆਂ ਆਉਂਦੀਆਂ ਸੀ ਇਹਨਾਂ ਨੇ ਟਾਰਗੇਟ ਮੈਨੂੰ ਮੈਂਸ਼ਨ ਕਰਕੇ ਮੈਂ ਇਹਨਾਂ ਨੇ ਮੈਨੂੰ ਮੈਂਸ਼ਨ ਕੀਤਾ ਕਿ ਇਹ ਤੁਹਾਡੇ ਲਈ ਸਪੈਸ਼ਲ ਵੀਡੀਓ ਪਾਈ ਹੈ ਪਹਿਲਾ ਦੂਜਾ ਦੂਜਾ ਉਹਨਾਂ ਦਾ ਕਮਲਪ੍ਰੀਤ ਜੀ ਦਾ ਨਾਮ ਲਿੱਤਾ ਤੇ ਬਾਅਦ ਚ ਉਹਨਾਂ ਨੇ ਮੇਰਾ ਮੈਨੂੰ ਕਿਹਾ ਕਿ ਦੂਜਾ ਟਾਰਗੇਟ ਇਹਦਾ ਹੈਗਾ ਕਿ ਇਹਨੂੰ ਆਪਾਂ ਮਤਲਬ ਕਿ ਇਸ ਵਾਰੀ ਤਾਂ ਲਾਸ਼ ਲੱਭ ਗਈ ਨਾ ਉਹਦੀ ਕਮਲਪ੍ਰੀਤ ਤੇ ਤੁਹਾਡੀ ਲੱਭਣੀ ਵੀ ਨਹੀਂ ਜਦੋਂ ਤੁਹਾਨੂੰ ਬੁਲਾਇਆ ਸੀ ਪਹਿਲਾਂ ਤੁਹਾਨੂੰ ਮੋਗੇ ਬੁਲਾਇਆ ਗਿਆ ਸੀ ਕੋਈ ਐਡਵਾਂਸ ਤੇ ਉਸ ਤੋਂ ਬਾਅਦ ਮਾਫੀ ਮੰਗੀ ਇਹਨਾਂ ਨੇ ਧੋਖੇ ਨਾਲ ਮੈਨੂੰ ਉੱਥੇ ਬੁਲਾਇਆ ਸੀਗਾ ਜਿਸ ਕਰਕੇ ਆਪਾਂ ਉਦੋਂ ਫੁੱਲ ਸਕੂਲ ਵੀ ਗਏ ਸੀਗੇ ਤੇ ਪੁਲਿਸ ਨੇ ਸਾਡੀ ਨਹੀਂ ਸੁਣੀ ਸੀ ਕਿ ਪੁਲਿਸ ਜੀ ਉੱਠ ਕੇ ਚਲੇ ਗਏ ਜਾਂਦੇ ਸੀਗੇ ਸਾਨੂੰ ਕੋਈ ਅੰਦਰ ਜਾਣ ਹੀ ਨਹੀਂ ਦਿੰਦਾ ਸੀ ਪੁਲਿਸ ਕੋਲ ਜਾਣ ਹੀ ਨਹੀਂ ਦਿੰਦਾ ਜਿੱਥੇ ਆਪਾਂ ਵੱਡੇ ਵੱਡੇ ਆਪਾਂ ਆਪਾਂ ਕਚੈਰੀ ਵੀ ਗਏ ਸੀਗੇ ਹਰ ਜਗ੍ਹਾ ਗਏ ਸੀਗੇ ਅੰਦਰ ਕੋਈ ਜਾਣ ਹੀ ਨਹੀਂ ਦਿੰਦਾ ਸੀ ਸਾਨੂੰ ਕਿ ਸਮਝ ਕੇ ਕਿ ਤੁਸੀਂ ਕੋਈ ਉਹਨਾਂ ਦਾ ਨਾਮ ਸੁਣ ਕੇ ਕਹਿੰਦੇ ਕਿ ਚਲੋ ਠੀਕ ਆ ਕੋਈ ਨਹੀਂ ਐਵੇਂ ਸਮਝ ਲੈਂਦੇ ਸੀ ਜੇ ਕੱਲ ਨੂੰ ਜਿੱਦਾਂ ਉਹਨੂੰ ਕੁਝ ਹੋਇਆ ਤੇ ਅੱਜ ਮੈਨੂੰ ਸਾਨੂੰ ਕੁਝ ਹੋ ਜਾਂਦਾ ਫੇਰ ਕੀ ਕਰ ਬਿਲਕੁਲ ਬਿਲਕੁਲ ਬਹੁਤ ਜ਼ਿਆਦਾ ਸਾਡੇ ਫੈਮਿਲੀ ਘਬराई ਹੋਈ ਹੈ ਕਿ ਆ ਚੀਜ਼ ਤੁਸੀਂ ਬੇਟਾ ਤੁਸੀਂ ਬਾਹਰ ਹੀ ਨਾ ਜਾਓ ਤੁਸੀਂ ਇਥੋਂ ਚਲੇ ਹੀ ਜਾਓ ਉਹਨਾਂ ਨੂੰ ਇਹ ਇਹ ਇਹੋ ਜਿਹਾ ਮਾਹੌਲ ਬਣ ਗਿਆ ਹੈ ਕਿ ਆਪਾਂ ਸ਼ੁਰੂ ਤੋਂ ਅੰਮ੍ਰਿਤਸਰ ਰਹਿਣੇ ਕਿ ਅੰਮ੍ਰਿਤਸਰ ਛੱਡ ਕੇ ਚਲੇ ਜਾਈਏ ਇਸ ਵਾਰ ਨਾਮ ਕੀ ਕਰ ਰਹੇ ਹੋ ਗਈ ਕੰਪਲੀਟ ਕੀਤੀ ਗਈ ਤੁਹਾਡੇ ਆਪਾਂ ਕੰਪਲੀਟ ਕੀਤੀ ਹੀ ਬਸ ਮੈਂ ਆ ਆ ਮੰਗ ਕਰਨਾ ਚਾਹਨੀ ਕਿ ਮੈਨੂੰ ਸਿਕਿਉਰਟੀ ਸਾਨੂੰ ਸਾਰਿਆਂ ਨੂੰ ਦਿੱਤੀ ਜਾਵੇ ਮੈਂ ਜੋ ਇਹ ਚਾਹੁੰਦੇ ਸੀ ਆਪਾਂ ਉਹ ਚੀਜ਼ਾਂ ਪੋਸਟ ਕਰਨੀਆਂ ਬੰਦ ਕਰ ਦਿੱਤੀਆਂ ਤੇ ਮੈਨੂੰ ਟਾਰਗੇਟ ਨਾ ਕੀਤਾ ਜਾਵੇ ਆਪਾਂ ਉਹ ਪੋਸਟ ਨਹੀਂ ਕਰ ਰਹੇ ਜੋ ਇਹਨਾਂ ਨੇ ਸਾਨੂੰ ਕਹਿ ਰਹੇ ਨੇ ਜੋ ਡਬਲ ਮੀਨਿੰਗ ਸੀ ਜੋ ਵੈਦਾ ਵਾਲੀ ਸੀ ਇਹਨਾਂ ਨੇ ਵੈਦਾ ਦੇ ਨਾਲ ਵੀ ਆਪਸ ਵਿੱਚ ਗੱਲਬਾਤ ਕਰਕੇ ਕਲੀਅਰ ਕਰ ਲਿੱਤਾ ਹੋਇਆ ਤੇ ਮੇਰ ਨਾਲ ਵੀ ਕਲੀਅਰ ਕਰ ਲਿੱਤਾ ਹੀ ਇਹਨਾਂ ਨੇ ਲਿਖਤੀ ਰੂਪ ਚ ਵੀ ਮੇਰੇ ਕੋ ਹੈਗਾ ਵਾ ਪੁਲਿਸ ਸਟੇਸ਼ਨ ਅੱਜ ਨਹੀਂ ਕੀਤੇ ਅੱਜ ਆਪਾਂ ਜਾਣਾ ਹੁਣ ਪੁਲਿਸ ਕੰਪਲੀਟ ਕਰਾਂਗੇ ਵੀਡੀਓ ਤੁਹਾਡੇ ਸਾਹਮਣੇ ਆਈ ਹੈ ਮਹਰੂਦੀ ਜਿਹੜਾ ਅੱਜ ਸਵੇਰੇ ਸਵੇਰੇ ਮੇਰੇ ਕੋ ਵੀਡੀਓ ਮੈਨੂੰ ਸਾਹਮਣੇ ਆਈ ਹੈ ਉੱਥੋਂ ਤੱਕ ਤੁਹਾਨੂੰ ਵੀ ਧਮਕੀ ਦਿੱਤੀ ਗਈ ਹੈ ਹਾਂਜੀ ਇਹਨਾਂ ਨੇ ਮੈਨੂੰ ਧਮਕੀ ਦਿੱਤੀ ਹੈ ਮੈਨੂੰ ਉਹਦਾ ਪਹਿਲਾਂ ਨਹੀਂ ਪਤਾ ਸੀ ਮੈਨੂੰ ਕੱਲ ਕੱਲ ਪਤਾ ਲੱਗਾ ਕਿ ਉਹਨਾਂ ਦੀ ਲਾਸ਼ ਲੱਭੀ ਹੈ ਬਸ ਮੈਂ ਥੋੜਾ ਥੋੜਾ ਸੁਣਿਆ ਹੀਗਾ ਉਹਨਾਂ ਬਾਰੇ ਕਿ ਮੈਨੂੰ ਇਹਨਾਂ ਨੇ ਨਹੀਂ ਪਤਾਈ ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਾਂ ਮਾਰਿਆ ਹੈ ਪਰ ਕੋਈ ਕੋਈ ਬੰਦਾ ਗਲਤੀ ਕਰ ਲੇ ਉਹਨੂੰ ਹੋਰ ਵੀ ਸਮਝਾਉਣ ਦੇ ਤਰੀਕੇ ਹੁੰਦੇ ਆ ਹਰ ਇੱਕ ਕੁੜੀ ਨੂੰ ਮਾਰ ਦੇਣਾ ਨਹੀਂ ਚੰਗੀ ਗੱਲ ਹੁੰਦੀ ਐ ਐਦਾਂ ਮਾਰ ਕੇ ਕਿਸੇ ਨੂੰ ਆਪਾਂ ਮੰਨਣ ਲਾਪੇ ਫਿਰ ਪੁਲਿਸ ਦਾ ਕੀ ਦਾ ਕਹਿਣਾ ਸੀ ਕਿ ਤੁਹਾਨੂੰ ਵੀ ਸਮਝਾਇਆ ਗਿਆ ਸੀ ਪਰ ਤੁਸੀਂ ਸਮਝੇ ਨਹੀਂ ਤੁਸੀਂ ਪਹਿਲੇ ਪੋਸਟ ਵੀ ਕੀਤੀ ਹੋਣੀ ਆਪਾਂ ਪੋਸਟ ਕੀਤੀ ਸੀਗੀ ਆਪਾਂ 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 ਪੋਸਟ ਕੀਤੀਆਂ ਹੀ ਸਾਰੀਆਂ ਵੀਡੀਓ ਮਤਲਬ ਕਿ ਚਾਰ ਵੀਡੀਓ ਪੋਸਟ ਕੀਤੀਆਂ ਹੀ ਵੈਦਾ ਵਾਲੀਆਂ ਆਪਾਂ ਉਹੀ ਚਾਰ ਵੀਡੀਓ ਆਪਾਂ ਡਿਲੀਟ ਕਰ ਦਿੱਤੀਆਂ ਹੀ ਇਹਨਾਂ ਨੇ ਖੁਦ ਸਾਡੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲੀਆਂ ਹੀ ਉਸ ਤੋਂ ਬਾਅਦ ਮਜਾਲ ਕੋਈ ਵੀਡੀਓ ਉਹਦੀ ਪੋਸਟ ਹੋਈ ਹੋਵੇ ਆਪਾਂ ਕੋਈ ਪੋਸਟ ਹੀ ਨਹੀਂ ਕੀਤੀ ਹੀ ਵੀਡੀਓ ਆਪਾਂ ਹੁਣ ਆਪਾਂ ਕੰਟੈਂਟ ਹੀ ਮਿੱਤੇ ਮੇਰੀ ਆਈਡੀ ਤੇ ਦੇਖ ਸਕਦੇ ਹੋ ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ ਕੋਈ ਉਹੋ ਜਿਹੀ ਗੰਦੀ ਵੀਡੀਓ ਨਹੀਂ ਹੈਗੀ ਆਪਾਂ ਇੱਕ ਵਾਰੀ ਨੇ ਚਾਰ ਤੋਂ ਪੰਜ ਛੇ ਵਾਰੀ ਆਪਾਂ ਮਾਫੀ ਮੰਗ ਲਈ ਹਰ ਜਗ੍ਹਾ ਤੇ ਖਲੋਖ ਲੋ ਕੇ ਮਾਫੀਆਂ ਮੰਗਾ ਲੀਆਂ ਪਰ ਇਹਨਾਂ ਨੇ ਫੇਰ ਸਾਨੂੰ ਵੇ ਟਾਰਗੇਟ ਕਰ ਰਹੇ ਨੇ ਕਿ ਤੁਸੀਂ ਤੁਹਾਨੂੰ ਆਪਾਂ লাশ ਨਹੀਂ ਲੱਬਣੀ ਤੁਹਾਨੂੰ ਇਦਾਂ ਹੋਏ ਨਾ ਤੁਹਾਨੂੰ ਇਦਾਂ ਹੋਏ ਨਾ ਪਲੀਜ਼ ਮੈਂ ਉਹ ਚੀਜ਼ਾਂ ਨੂੰ ਕਹਿ ਰਹੀਆਂ ਕਿ ਮੈਨੂੰ ਪਲੀਜ਼ ਇਹ ਚੀਜ਼ਾਂ ਤੋਂ ਬਾਹਰ ਕੱਢ ਦੇ ਮੈਂ ਕੰਟਰੋਵਰਸੀ ਨਹੀਂ ਪੈਣਾ ਚਾਹੁੰਦੀ ਆ ਇਹ ਚੀਜ਼ਾਂ ਦੇ ਕਿਉਂ ਚਲਾ ਰਹੇ ਕਿਉਂ ਚਲਾ ਰਹੇ ਮੈਨੂੰ ਇਹ ਨਹੀਂ ਪਤਾ ਪਲੀਜ਼ ਜਦੋਂ ਮਾਹੌਲ ਹੁੰਦਾ ਮਨ ਵਿੱਚ ਕਿਉਂਕਿ ਜਿੰਨੂੰ ਅੱਜ ਵੀ ਧਮਕੀ ਲੱਗਦੀ ਹੈ ਜਾਨ ਨੂੰ ਮਾਰ ਦੀ ਹੈ ਜਦੋਂ ਕਿਸੇ ਦਾ ਮਾਹੌਲ ਹੁੰਦਾ ਬਹੁਤ ਡਰ ਦਾ ਮਾਹੌਲ ਬਣਿਆ ਹੋਇਆ ਵਾ ਹਰ ਜਗ੍ਹਾ ਤੇ ਕਿਉਂਕਿ ਇਹ ਨਹੀਂ ਪਤਾ ਮੈਂ ਕਿੱਥੇ ਜਾਵਾਂ ਸਾਨੂੰ ਘੇਰ ਲੈਣ ਤੇ ਸਾਨੂੰ ਮਾਰ ਦੇਣ ਜਿੱਦਾਂ ਉਹ ਮਾਰ ਕੀ ਹੈ ਤੇ ਇਹਦਾ ਮੇਰੇ ਸਾਡਾ ਵੀ ਹੋ ਸਕਦਾ ਹੈ ਮੇਰੀ ਫੈਮਿਲੀ ਨਾਲ ਵੀ ਹੋ ਸਕਦਾ ਹੈ ਇਹਨਾਂ ਨੇ ਮੈਨੂੰ ਮੇਰੀ ਫੈਮਿਲੀ ਨੂੰ ਵੀ ਧਮਕੀ ਦਿੱਤੀ ਸੀ ਪਹਿਲਾਂ ਮੰਗੀ ਹੈ ਜੀ ਉਸ ਦੀ ਬਸ ਇਹੀ ਮੰਗ ਹੈ ਸਿਕਿਉਰਿਟੀ ਦੀ ਮੰਗ ਹੈ ਹਾਂ ਸਿਕਿਉਰਿਟੀ ਚਾਹੀਦੀ ਹੈ ਪਲੀਜ਼ ਉਹ ਆ ਚੀਜ਼ਾਂ ਜਿਹਦਾ ਇਹ ਮੈਨਾ ਮੈਨੂੰ ਸ਼ਰੀਆਮ ਮਤਲਬ ਇੰਸਟਾਗ੍ਰਾਮ ਤੇ ਸ਼ਰੀਆਮ ਸੋਸ਼ਲ ਮੀਡੀਆ ਤੇ ਤਮ ਕੀ ਦੇ ਰਿਹਾ ਹੈ ਤੇ ਆਪ ਸਾਰੇ ਜਾਣੇ ਵੇਖ ਰਹੇ ਹੋ ਪਲੀਜ਼ ਮੈਨੂੰ ਆ ਚੀਜ਼ਾਂ ਚੋਂ ਵੀ ਆਪ ਸਾਰੇ ਜਾਣੇ ਕਿ ਇਹ ਕੁੜੀ ਨੂੰ ਹਰ ਇੱਕ ਵਧੀਆ ਪਿਆਰ ਨਾਲ ਤਰੀਕੇ ਨਾਲ ਸਮਝਾਇਆ ਜਾ ਸਕਦਾ ਹੈ ਪਲੀਜ਼ ਉਹ ਚੀਜ਼ਾਂ ਨੂੰ ਦੁਬਾਰਾ ਨਾ ਬੋਲਿਆ ਜਾਵੇ ਜੋ ਮੈਂ ਵੀਡੀਓ ਡਿਲੀਟ ਕਰ ਦਿੱਤੀ ਹੈ ਯਾ ਪਲੀਜ਼ ਸੋਰੀ ਮੈਨੂੰ ਆ ਚੀਜ਼ਾਂ ਚੋਂ ਦੁਬਾਰਾ ਨਾ ਬੋਲਿਆ ਜਾਵੇ ਠੀਕ ਹੈ